ਆ ਸਰ ਪੰਜਾਬਡੇ ਹੈ ਕਿਸ ਤਰੀਕੇ ਸੇ ਆਪਨੇ ਦੇਖਾ ਅੱਜ ਸਭ ਤੋਂ ਪਹਿਲੇ ਇੰਡੀਆ ਸਭ ਤੋਂ ਪਹਿਲਾ ਇੰਡੀਆ ਇੰਟਰਨੈਸ਼ਨਲ ਟ੍ਰੇਡ ਫੇਅਰ 2024 ਦੇ ਵਿੱਚ ਅੱਜ ਅਸੀਂ ਦਿੱਲੀ ਪ੍ਰਗਤੀ ਮੈਦਾਨ ਵਿਖੇ ਪਹੁੰਚੇ ਆਂ ਜਿੱਥੇ ਕਿ ਬੜੇ ਧੂਮ ਧਾਮ ਦੇ ਨਾਲ ਅੱਜ ਪੰਜਾਬਡੇ ਮਨਾਇਆ ਜਾ ਰਿਹਾ ਔਰ ਇਸ ਕਰਦਾ ਮੈਂ ਸਾਰਾ ਸ਼ਰੈ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਣਾ ਚਾਹੰ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਔਰ ਜਿਸ ਸਰਕਾਰ ਦਾ ਇੱਕੋ ਹੀ ਟੀਚਾ ਹੈ ਕਿ ਹਰ ਸ਼ੋਪੇ ਦੇ ਵਿੱਚ ਐਵਰੀ ਡਿਪਾਰਟਮੈਂਟ, ਈਚ ਐਂਡ ਐਵਰੀ ਡਿਪਾਰਟਮੈਂਟ ਆਫ ਪੰਜਾਬ ਸਾਰੇ ਪੰਜਾਬ ਦੇ ਡਿਪਾਰਟਮੈਂਟ ਜਿਨ੍ਹਾਂ ਨੇ ਅੱਜ ਇਸ ਪੰਜਾਬ ਡੇ ਆ ਪavilions ਪੰਜਾਬ ਪavilions ਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਸਾਡੀਆਂ ਸਾਰੀਆਂ ਆਲਮੋਸਟ ਜਿਹੜੀਆਂ ਪਬਲਿਕ ਰਿਲੇਸ਼ਨ ਦੇ ਨਾਲ ਡੀਲ ਕਰਦੀਆਂ ਸਾਡੇ ਜਿਹੜੇ ਡਿਪਾਰਟਮੈਂਟਸ ਨੇ ਉਹਨਾਂ ਨੇ ਆਪਣੇ ਸਟਾਲਸ ਵੀ ਲਾਏ ਨੇ ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਅਪਲਿਫਟ ਕਰਨਾ ਚਾਹੇ ਉਹ ਵੇਅਰ ਕਾ ਹੋਵੇ ਚਾਹੇ ਮਾਰਕਫੈਡ ਹੋਵੇ ਚਾਹੇ ਪੋਲਿਊਸ਼ਨ ਕੰਟਰੋਲ ਬੋਰਡ ਹੋਵੇ ਚਾਹੇ ਜਿਹੜਾ ਆਪਣਾ ਬਾਇਓਫਿਊਲ ਹੋਵੇ ਚਾਹੇ ਇੰਡਸਟਰੀ ਐਂਡ ਕਮਰਸ ਦੀ ਗੱਲ ਕਰੀਏ ਪੰਜਾਬ ਦੇ ਸੰਨਤ ਨੂੰ ਹੋਰ ਉੱਚਾ ਚੱਕਣਾ ਹੋਵੇ ਨਵੇਂ ਨਿਵੇਸ਼ਾਂ ਨੂੰ ਬੁਲਾਉਣਾ ਹੋਵੇ ਪੁਰਾਣੇ ਜਿਹੜੀ ਚੱਲ ਰਹੀ ਹੈ ਇੰਡਸਟਰੀ ਹੈ ਉਹਨੂੰ ਹੋਰ ਬੂਸਟ ਕਰਨਾ ਹੋਵੇ ਨਵੇਂ ਆयाम ਦੇਣੇ ਹੁਣ ਪੰਜਾਬ ਦੇ ਵਿੱਚ ਇੱਕ ਜਿਹੜੇ ਸਭ ਤੋਂ ਵੱਡਾ ਆਉਣ ਵਾਲੇ ਸਮੇਂ 'ਚ ਅਸੀਂ ਕੰਮ ਕਰਨ ਜਾ ਰਹੇ ਹਾਂ ਉਹ ਹੈ ਪੰਜਾਬ ਨੂੰ ਆਈਟੀ ਹੱਬ ਦੀ ਤਰ੍ਹਾਂ ਡਿਵੈਲਪ ਕਰਨ ਜਾ ਰਹੇ ਹਾਂ ਉਹਦੇ ਬਾਰੇ ਸੋ ਇਹ ਸਾਰੀ ਚੀਜ਼ਾਂ ਤੇ ਅੱਜ ਤੁਸੀਂ ਪ੍ਰੈਸਰ ਆਹੀਂ ਮੈਂ ਉਹਰੇ ਤੁਸੀਂ ਪਹੁੰਚੇ ਹੋ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਦਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਦਿਸ਼ਾ ਨਿਰਦੇਸ਼ ਜਿੰਨੀ ਤਰੱਕੀ ਉਹਨਾਂ ਨੇ ਦਿੱਲੀ ਦੀ ਕਰਵਾਈ ਸੀ ਉਸੇ ਦਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਪੰਜਾਬ ਦੇ ਵਿੱਚ ਉਹ ਸਰਕਾਰ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ ਹੈ ਸੋ ਅਸੀਂ ਵਚਨਬੱਧਾ ਹੋਰੋਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਪੰਜਾਬ ਦਾ ਮਿਆਰ ਪੂਰੇ ਵਿਸ਼ਵ ਪੱਧਰ ਦੇ ਉੱਤੇ ਔਰ ਪੂਰੇ ਭਾਰਤ ਦੀਆਂ ਜਿਹੜੇ 28 ਸੂਬੇ ਨੇ 8 ਯੂਨੀਅਨ ਟੈਰਿਟਰੀਜ਼ ਨੇ ਉਹਨਾਂ 'ਚ ਸਭ ਤੋਂ ਉੱਪਰ ਸਭ ਤੋਂ ਸਰਬਸ਼੍ਰੇਸ਼ਟ ਪੰਜਾਬ ਨੂੰ ਲੈ ਕੇ ਜਾਣਾ ਇਹੀ ਸਾਡਾ ਟੀਚਾ ਇਹੀ ਸਾਡਾ ਮਨੋਰਥ ਹੈ